Oh, it's really fun and interesting and really competitive, but we enjoy it.
Sports day ਕਿੱਦਾਂ ਦਾ ਰਿਹਾ ਸਭ ਤੋਂ ਪਹਿਲਾਂ?
ਬਹੁਤ ਵਧੀਆ ਰਿਹਾ ਸਰ ਸਪੋਰਟਸ ਇਵੈਂਟ ਅੱਜ ਇਸ ਵਾਰ ਬਹੁਤ ਜ਼ਿਆਦਾ।
ਮੈਡਲ ਪਾਏ 1, 2, 3, 4 ਹੈ। ਕਿਹੜੀ ਕਿਹੜੀ ਐਕਟੀਵਿਟੀ?
ਫੁੱਟਬਾਲ, ਬਾਸਕਟਬਾਲ, ਕ੍ਰਿਕਟ ਤੇ ਵਾਲੀਬਾਲ।
ਬਹੁਤ ਵਧੀਆ ਰਿਹਾ ਜੀ ਸਾਡਾ, ਬਹੁਤ ਵਧੀਆ sports day ਰਿਹਾ। ਪਿਛਲੀ ਵਾਰ ਨਾਲੋਂ ਇਸ ਵਾਰੀ ਵਧੀਆ ਕੀਤਾ ਇਹਨਾਂ ਨੇ ਆਰਗੇਨਾਈਜ਼।
ਦੇਖੋ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਸਟੂਡੈਂਟਸ ਜਿਹੜੇ ਆ ਨਾ, ਉਹ ਸਿਰਫ ਪੜ੍ਹਾਈ ਵੱਲ ਧਿਆਨ ਨਾ ਦੇਣ। ਫਿਜ਼ੀਕਲ ਐਜੂਕੇਸ਼ਨ ਜ਼ਰੂਰੀ ਹੈ, ਫਿਜ਼ੀਕਲੀ ਆਪਾਂ ਨੂੰ ਫਿਟ ਹੋਣਾ ਚਾਹੀਦਾ ਹੈ। ਉਸ ਇੰਡੇਵਰ ਦੇ ਵਿੱਚ ਅਸੀਂ ਜਿਹੜਾ ਸਾਡਾ ਇਹ ਅੱਜ ਕਲਮੀਨੇਸ਼ਨ ਹੈ। ਐਕਚੁਅਲੀ ਸਾਡੀਆਂ ਐਕਟੀਵਿਟੀਜ਼ ਤਾਂ ਪਿਛਲੇ ਪੂਰੇ ਸਾਲ ਚੱਲਦੀਆਂ ਰਹਿੰਦੀਆਂ। ਡਿਫਰੈਂਟ ਇਵੈਂਟਸ ਨੇ, ਕ੍ਰਿਕਟ ਗੇਮਸ, ਟੀਮ ਗੇਮਸ ਵੀ ਹੈਗੀਆਂ, ਇੰਡੀਵਿਜੂਅਲ ਐਥਲੈਟਿਕਸ ਵੀ ਹੈ।
ਦੇਖੋ, ਇਹਦੇ ਵਿੱਚ ਅਰਾਊਂਡ 4200 ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ ਹੈ ਤੇ ਇਹ ਤਾਂ ਜਿਹੜੀ ਸੀ, ਇਹ ਮੇਰੇ ਖਿਆਲ ਚੌਥੀ ਜਾਂ ਪੰਜਵੀਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੀਗੀ। ਅਸੀਂ ਸਵੇਰ ਦੀ ਹੀ ਸਟਾਰਟ ਕੀਤੀ ਹੋਈ ਹੈ। ਕੁਝ ਕਾਫੀ ਇਵੈਂਟਸ ਦੀ ਅਸੀਂ ਲਾਸਟ ਵੀਕ ਹੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰ ਲਈ ਸੀ ਐਂਡ ਮੇਰੇ ਖਿਆਲ ਨਾਲ 500-600 ਸਟੂਡੈਂਟਸ ਨੇ ਜਿਨ੍ਹਾਂ ਨੇ ਅਲੱਗ-ਅਲੱਗ ਇਵੈਂਟਸ ਦੇ ਵਿੱਚ, ਗਰੁੱਪ ਇਵੈਂਟਸ ਤੇ ਇੰਡੀਵਿਜੂਅਲ ਇਵੈਂਟਸ ਦੇ ਵਿੱਚ ਮੈਡਲ ਜਿੱਤੇ ਨੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਇਸ ਵੇਲੇ ਹੈਗੇ Ludhiana ਸ਼ਹਿਰ ਦੇ Pcte college ਦੇ ਵਿੱਚ। ਇੱਥੇ ਕਿ ਅੱਜ sports day ਸੈਲੀਬ੍ਰੇਟ ਕੀਤਾ ਜਾ ਰਿਹਾ ਔਰ ਇਸ ਮੌਕੇ ਤੇ ਅਗਰ ਗੱਲ ਕਰੀਏ ਤੇ ਜਿਹੜੀ ਵੀ ਜੇਤੂ ਟੀਮਾਂ ਹੈਗੀਆਂ ਨੇ, ਉਹਨਾਂ ਨੂੰ ਅੱਜ ਸਰਟੀਫਿਕੇਟ ਦਿੱਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਐਕਸਾਈਟਮੈਂਟ ਹੈਗੀ ਆ ਸਟੂਡੈਂਟਸ ਦੇ ਵਿੱਚ ਕਿ ਕਿਸ ਪ੍ਰਕਾਰ ਦੇ ਨਾਲ ਕਿੰਨੇ ਕਿੰਨੇ ਵਿਨ ਕੀਤੇ। ਉਹ ਸਾਰੇ ਬੱਚਿਆਂ ਦੇ ਹੱਥ ਵਿੱਚ ਅੱਜ ਸਰਟੀਫਿਕੇਟ ਹੈਗੇ ਆ ਤੇ ਆਓ ਗੱਲ ਕਰਦੇ ਹੈਗੇ ਆ ਜੀ। Tell me something about sports.
Oh, it's really fun and interesting and really competitive, but we enjoy it.
Oh, about the sport, actually, we actually enjoy the sport. They actually encourage us actually to be active on your daily routine. It also like help us a lot to, you know.
How many times you play games?
Actually, I played five games. I played relay, I played 800 meters, 3000 meters, and I played 100 meter. Yeah.
ਆਓ ਹੋਰ ਕੁਝ ਗੱਲਾਂ ਗੱਲਾਂ ਕਰਦੇ ਆ। ਬਹੁਤ ਐਕਸਾਈਟਮੈਂਟ ਦੇਖ ਰਹੇ ਹੋ। ਆਓ ਗੱਲ ਕਰਦੇ ਆ। Your good name?
Hi.
Tell me something about sports day.
Oh, it's really so good and it's very interesting. We enjoy and thank you.
How many times you play games?
I played three times and I won two times. So I played relay and also for 400, yeah, 400 meters.
Play games? Sports day ਕਿੱਦਾਂ ਦਾ ਰਿਹਾ ਸਭ ਤੋਂ ਪਹਿਲਾਂ ਦੱਸੋ।
ਬਹੁਤ ਵਧੀਆ ਰਿਹਾ ਸਰ ਸਪੋਰਟਸ ਇਵੈਂਟ ਅੱਜ ਇਸ ਵਾਰ ਬਹੁਤ ਜ਼ਿਆਦਾ।
ਮੈਡਲ ਪਾਏ 1, 2, 3, 4 ਹੈ। ਕਿਹੜੀ ਕਿਹੜੀ ਐਕਟੀਵਿਟੀ ਕੀਤੀਆਂ?
ਫੁੱਟਬਾਲ, ਬਾਸਕਟਬਾਲ, ਕ੍ਰਿਕਟ ਤੇ ਵਾਲੀਬਾਲ।
ਚਾਰੋਂ ਹੀ ਕਰਤੀਆਂ?
ਹਾਂਜੀ, ਸਪੋਰਟਸ 'ਚ ਕਰਤੀ, ਐਥਲੈਟਿਕਸ ਨਹੀਂ ਮੈਂ ਕਰਦਾ ਹੈਗਾ, ਸਪੋਰਟਸ ਹੀ ਖੇਡਦਾ ਮੈਂ।
ਸਪੋਰਟਸ ਤੋਂ ਇਲਾਵਾ ਕਿਹੜੀ ਕਿਹੜੀ ਖੇਡਾਂ ਹੋ ਰਹੀਆਂ ਅੱਜ?
ਇਹਨਾਂ ਨੂੰ ਮੇਨ ਸਪੋਰਟਸ ਨੂੰ ਛੱਡ ਕੇ ਬੈਡਮਿੰਟਨ, ਟੇਬਲ ਟੈਨਿਸ, ਅੱਜ ਦੇ ਦਿਨ ਤੁਸੀਂ ਦੇਖ ਲਓ ਲੌਂਗ ਜੰਪ, ਟ੍ਰਿਪਲ ਜੰਪ ਤੇ ਰੀਲੇ ਰੇਸਿਸ 100 ਮੀਟਰ, 400 ਮੀਟਰ, ਵੱਡੀਆਂ ਰੇਸਿਸ 3000 ਮੀਟਰ ਤੱਕ ਹੋਈ ਹੈ ਰੇਸ।
ਅੱਛਾ, ਵਿਦੇਸ਼ਾਂ ਤੋਂ ਆਏ ਸਟੂਡੈਂਟਸ ਵੀ ਕਾਫੀ ਐਕਸਾਈਟਮੈਂਟ ਹੈਗੇ ਇਹਨਾਂ 'ਚ ਵੀ ਹੈਗੀ ਹੈ। ਕਿੱਦਾਂ ਦਾ ਰਿਹਾ?
ਨਹੀਂ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਇਹਨਾਂ ਦੇ ਬਹੁਤ ਜ਼ਿਆਦਾ, ਮਤਲਬ ਹੱਦ ਨਾਰਮਲ ਪੰਜਾਬੀਆਂ ਨਾਲੋਂ ਜਾਂ ਆਪਣੇ ਇੰਡੀਅਨਸ ਨਾਲੋਂ ਇਹਨਾਂ ਦੀ ਪਾਰਟਿਸਪੇਸ਼ਨ ਵੱਧ ਹੁੰਦੀ ਹੈ ਐਥਲੈਟਿਕਸ 'ਚ, ਤੇ ਕਾਫੀ ਪਲੇਅਰ ਇਹਨਾਂ ਦੇ ਬਹੁਤ ਵਧੀਆ। ਇੱਕ ਮੁੰਡਾ ਇਹਨਾਂ ਦਾ ਜਿੱਤਿਆ ਵਾ ਓਵਰਆਲ ਪ੍ਰਾਈਜ਼ ਜੂਨੀਅਰ ਵਿੰਗ ਦਾ।
ਗੁਰਜੋਤ।
ਸਪੋਰਟਸ
ਬਹੁਤ ਵਧੀਆ ਰਿਹਾ ਜੀ ਸਾਡਾ, ਬਹੁਤ ਵਧੀਆ sports day ਰਿਹਾ। ਪਿਛਲੀ ਵਾਰ ਨਾਲੋਂ ਇਸ ਵਾਰੀ ਵਧੀਆ ਕੀਤਾ ਇਹਨਾਂ ਨੇ ਆਰਗੇਨਾਈਜ਼।
ਕਿੱਦਾਂ ਸ਼ੁਰੂਆਤ ਹੋਈ ਜਾਂਦੀ, ਸਮਾਪਨ ਕਿੱਦਾਂ ਹੋ ਰਿਹਾ ਅੱਜ?
ਸ਼ੁਰੂਆਤ ਜੀ ਕੱਲ੍ਹ ਹੋਈ ਸੀਗਾ, 3000 ਮੀਟਰ ਤੋਂ ਸ਼ੁਰੂਆਤ ਹੋਈ ਸੀ, ਨਾਲ ਨਾਲ ਉਧਰਲੀ ਸਾਈਡ ਲੌਂਗ ਜੰਪ ਚੱਲਦਾ ਰਿਹਾ, ਟ੍ਰਿਪਲ ਜੰਪ ਚੱਲਦਾ ਰਿਹਾ। ਅੱਜ ਦੇ ਦਿਨ ਸ਼ੁਰੂ ਹੋਇਆ ਸੀ ਆਪਣਾ 800 ਮੀਟਰ ਰੇਸ ਤੋਂ, 800 ਮੀਟਰ ਜੂਨੀਅਰ ਹੋਇਆ, ਫਿਰ ਸੀਨੀਅਰ ਹੋਇਆ, ਗਰਲਸ ਬॉयਜ਼ ਦੋਨੋਂ, ਫਿਰ 400 ਮੀਟਰ ਹੋਇਆ, ਫਿਰ 100 ਮੀਟਰ ਹੋਇਆ। ਹਾਂਜੀ।
ਮੈਂ ਤੁਹਾਨੂੰ ਕੋਈ ਇੱਕ ਸੀਨ ਦਿਖਾਉਣਾ ਚਾਹੁੰਦਾ। ਦੇਖੋ ਕਿਸ ਪ੍ਰਕਾਰ ਨਾਲ ਗਰੁੱਪ ਫੋਟੋ ਹੋ ਰਹੀ ਹੈ, ਜਿਨ੍ਹਾਂ ਦੇ ਕੋਲ ਮੈਡਲਸ ਆਏ ਹੋਏ ਨੇ, ਹੱਥ ਤੇ ਸਰਟੀਫਿਕੇਟ ਬੜੇ। ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਤੌਰ ਤੇ ਖੁਸ਼ੀ ਜਿਹੜੀ ਇਹਨਾਂ ਦੇ ਚਿਹਰਿਆਂ ਤੇ ਹੈਗੀ ਹੈ। ਸਪੋਰਟਸ ਜਦੋਂ ਤੁਸੀਂ ਦੇਖਦੇ ਹੋ ਕਿ ਅਗਰ ਮਿਹਨਤ, ਇੱਕ ਪਲੇਅਰ ਇੱਕ ਮਿਹਨਤ ਕਰੇ ਤਾਂ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਇੱਕ ਸੈਕਿੰਡ ਲੈਵਲ ਤੇ ਇੱਕ ਤੁਹਾਨੂੰ ਖੁਸ਼ੀ ਮਿਲਦੀ, ਇੱਕ ਸੰਤੁਸ਼ਟੀ ਮਿਲਦੀ ਹੈ ਪਰਸਨਲੀ ਕਿ ਵਾਕਈ ਜਿਹੜੀ ਮਿਹਨਤ ਕੀਤੀ ਸੀ ਉਹ ਰੰਗ ਲਿਆਈ ਹੈ ਔਰ ਕਿਤੇ ਨਾ ਕਿਤੇ ਮੈਡਲ ਹਾਸਲ ਕਰਕੇ ਹੋਰ ਜ਼ਿਆਦਾ ਖੁਸ਼ੀ ਪ੍ਰਾਪਤ ਹੁੰਦੀ ਹੈ। ਸੋ ਮੈਨੂੰ ਲੱਗਦਾ ਕਿ ਕੁਝ ਹੋਰ ਨੌਜਵਾਨਾਂ ਨਾਲ ਗੱਲ ਕਰੀਏ, ਕੁਝ ਸਟੂਡੈਂਟਸ ਨਾਲ ਗੱਲ ਕਰੀਏ ਜਿਨ੍ਹਾਂ ਨੇ ਹੋਰ ਐਕਟੀਵਿਟੀਜ਼ ਕੀਤੀਆਂ, ਕੁਝ ਸਰ ਜਿਨ੍ਹਾਂ ਨੇ ਕਿ ਆਨਰ ਕਰ ਰਹੇ ਸੀ ਜਿਹੜੇ ਸਟੂਡੈਂਟਸ ਨੂੰ। ਆਓ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਪੂਰਾ ਦਾ ਪੂਰਾ ਆਲ ਓਵਰ sports day ਰਿਹਾ ਹੈਗਾ ਵਾ। ਸੋ ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਤੁਹਾਡਾ?
ਸਤਿਆਜੀਤ ਸਿੰਘ।
ਤੁਹਾਡਾ ਕੀ ਨਾਂ ਸਰ?
ਰਾਜਪ੍ਰੀਤ ਛਤਵਾਲ।
ਸਰ, ਕਿੱਦਾਂ ਦੇਖਦੇ ਹੋ ਪੂਰਾ ਦਾ ਪੂਰਾ ਸਪੋਰਟਸ ਜਿਹਨੂੰ ਬਹੁਤ ਸੋਹਣਾ ਸਾਰੇ ਬੱਚੇ ਖੇਡੇ, ਤੁਸੀਂ ਮੈਡਲ ਵੰਡੇ ਇਹਨਾਂ ਨੂੰ, ਸਾਰਿਆਂ ਨੂੰ ਦਿੱਤੇ ਆ, ਸਾਰਿਆਂ ਨੂੰ ਤੁਸੀਂ ਮੈਡਲ ਦਿੱਤੇ ਨੇ, ਨਾਲ ਨਾਲ ਸਰਟੀਫਿਕੇਟ ਦਿੱਤੇ ਨੇ। ਆਓ ਪਲੀਜ਼ ਇੱਧਰ ਥੋੜਾ ਆਪੋਜ਼ਿਟ ਸਾਨੂੰ ਹੋ ਜਾਏਗਾ। ਕਿੱਦਾਂ ਦੇਖਦੇ ਹੋ ਸਾਰਾ?
ਦੇਖੋ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਸਟੂਡੈਂਟਸ ਜਿਹੜੇ ਆ ਨਾ, ਉਹ ਸਿਰਫ ਪੜ੍ਹਾਈ ਵੱਲ ਧਿਆਨ ਨਾ ਦੇਣ, ਫਿਜ਼ੀਕਲ ਐਜੂਕੇਸ਼ਨ ਜ਼ਰੂਰੀ ਹੈ, ਫਿਜ਼ੀਕਲੀ ਆਪਾਂ ਨੂੰ ਫਿਟ ਹੋਣਾ ਚਾਹੀਦਾ ਹੈ। ਤਾਂ ਉਸ ਇੰਡੇਵਰ ਦੇ ਵਿੱਚ ਅਸੀਂ ਜਿਹੜਾ ਸਾਡਾ ਇਹ ਅੱਜ ਕਲਮੀਨੇਸ਼ਨ ਹੈ, ਐਕਚੁਅਲੀ ਸਾਡੀਆਂ ਐਕਟੀਵਿਟੀਜ਼ ਤਾਂ ਪਿਛਲੇ ਪੂਰੇ ਸਾਲ ਚੱਲਦੀਆਂ ਰਹਿੰਦੀਆਂ, ਡਿਫਰੈਂਟ ਇਵੈਂਟਸ ਨੇ, ਕ੍ਰਿਕਟ ਗੇਮਸ, ਟੀਮ ਗੇਮਸ ਵੀ ਹੈਗੀਆਂ, ਇੰਡੀਵਿਜੂਅਲ ਐਥਲੈਟਿਕਸ ਵੀ ਹੈ। ਇਨਕਰੇਜ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਬੱਚਿਆਂ ਨੂੰ, ਜਿੱਦਾਂ ਕਹਿੰਦੇ ਨਾ ਵੀ ਧੱਕਾ ਲਾਉਂਦੇ ਆ ਵੀ ਜਾਓ ਖੇਡੋ, ਔਰ ਜਿਹੜਾ
ਟਾਕਰਾ ਰਹਿੰਦਾ ਕਿਉਂਕਿ ਆਪਣੇ ਇੱਥੇ ਇੰਟਰਨੈਸ਼ਨਲ ਪਲੇਅਰਸ ਖਿਡਾਰੀ ਵੀ ਆਪਾਂ ਇੱਦਾਂ ਦੇਸੂ ਦੇਖਿਆ ਕਿ ਕਿਸ ਤਰ੍ਹਾਂ ਸਟੂਡੈਂਟਸ ਵੀ ਹੈਗੇ ਨੇ ਇੰਟਰਨੈਸ਼ਨਲ, ਆਪਣੇ ਪੰਜਾਬ ਦੇ ਵੀ ਨੇ। ਕਿੱਦਾਂ ਦੀ ਗੇਮਾਂ, ਕਿੰਨਾ ਦਾ ਪਕੜ ਜ਼ਿਆਦਾ ਹੈਗੀ ਹੈ? ਕਿਉਂਕਿ ਇਹਨਾਂ ਚੀਜ਼ਾਂ ਨੂੰ ਆਪਾਂ ਧਿਆਨ ਗੌਰ ਥੋੜਾ ਦੇਖੀਏ ਤਾਂ ਤੁਹਾਡੀ ਗੇਮਾਂ 'ਚੋਂ ਕਿਹੜੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਜ਼ਿਆਦਾ ਅੱਛੀਆਂ ਕੀਤੀਆਂ ਨੇ, ਕੁਝ ਗੇਮਾਂ ਜਿਹੜੀਆਂ ਨੇ ਆਪਣੇ ਪੰਜਾਬ ਦੇ ਵਿੱਚ?
ਦੇਖੋ, ਆਪਣੇ ਜਿਹੜੇ ਇੰਡੀਅਨ ਬੱਚੇ ਹੈਗੇ ਆ, ਉਹ ਕੁਝ ਗੇਮਸ ਦੇ ਵਿੱਚ ਬੜੇ ਅੱਛੇ ਆ। ਜਿੱਦਾਂ ਸਾਡਾ ਬੈਸਟ ਐਥਲੀਟ ਸੀਨੀਅਰ ਵਿੰਗ ਜਿਹੜਾ ਉਹ ਪੰਜਾਬੀ ਹੈ, ਜੂਨੀਅਰ ਵਿੰਗ ਦੇ ਵਿੱਚ ਜਿਹੜੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹ ਹੈਗੇ ਆ। ਇਹ ਚੱਲਦਾ ਰਹਿੰਦਾ, ਕਦੀ ਕਦੀ ਜੂਨੀਅਰ ਵਿੰਗ ਵਾਲੇ ਦੇ ਵਿੱਚ ਪੰਜਾਬੀ ਹੁੰਦੇ ਆ ਜਾਂ ਲੋਕਲ ਸਟੂਡੈਂਟਸ ਹੁੰਦੇ ਆ। ਤਾਂ ਯੂਜੂਅਲੀ ਜਿਹੜੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦੇ ਫਿਟਨੈਸ ਵੱਲ ਧਿਆਨ ਜ਼ਿਆਦਾ ਹੈ। ਆਪਣੇ ਬੱਚੇ ਜਿਹੜੇ ਲੋਕਲ ਬੱਚੇ ਆ, ਉਹਨਾਂ ਦਾ ਫਿਟਨੈਸ ਵੱਲ ਧਿਆਨ ਥੋੜ੍ਹਿਆਂ ਦਾ ਹੈ, ਜ਼ਿਆਦਾ ਨਹੀਂ ਹੈ।
ਕਿਤੇ ਨਾ ਕਿਤੇ ਡਾਈਟ ਵੀ ਤੁਸੀਂ ਮੰਨਦੇ ਹੋ, ਖੁੱਲ੍ਹਾ ਖਾਣ ਪਾਣ?
ਨਹੀਂ, ਖੁੱਲ੍ਹਾ ਖਾਣ ਪਾਣ, ਪੰਜਾਬੀਆਂ ਤੋਂ ਵੱਧ ਖੁੱਲ੍ਹਾ ਖਾਣ ਪਾਣ ਕਿੱਥੇ ਹੈ? ਠੀਕ ਹੈ, ਤਾਂ ਉਹ ਖਾਣ ਪਾਣ ਵੱਲ ਜ਼ਿਆਦਾ ਆ ਤੇ ਉਹਨੂੰ ਪਚਾਉਣ ਵੱਲ ਜਾਂ ਉਹਦੇ ਵਿੱਚ ਜ਼ੋਰ ਲਾਉਣ ਵੱਲ ਘੱਟ ਆ, ਘੱਟ ਲੈ ਹਾਂ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ, ਕਿੱਦਾਂ ਦੇਖਦੇ ਹੋ, ਕਿੱਦਾਂ ਸ਼ੁਰੂਆਤ ਹੋਈ ਇਸ ਦੀ, ਕਿਹੜੀਆਂ ਕਿਹੜੀਆਂ ਗੇਮਾਂ ਜਿਹੜੀਆਂ ਨੇ ਇਸ ਸਪੋਰਟਸ ਦੇ ਖੇਡਾਂ ਨੂੰ ਮਿਲੀਆਂ, ਬੱਚਿਆਂ ਨੇ ਖੇਡੀਆਂ?
I think ਜਿਹੜੀ ਇਹਦੀ ਸ਼ੁਰੂਆਤ ਹੈ ਉਹ ਤਾਂ 99 ਦੇ ਵਿੱਚ ਹੋਈ ਸੀ ਤੇ ਅਸੀਂ ਹਰ ਸਾਲ ਹੀ ਇਹ ਕਰਾਉਂਦੇ ਹਾਂ। ਐਂਡ ਜਿਵੇਂ ਸਰ ਨੇ ਕਿਹਾ ਕਿ ਇਹ ਸਾਰਾ ਸਾਲ ਹੀ ਚੱਲਦੀਆਂ ਰਹਿੰਦੀਆਂ। ਜਿਵੇਂ ਸਾਡੇ ਕੋਲ 80 ਟੀਮਾਂ, 80 ਕਲਾਸਾਂ ਨੇ ਜਿਹੜੀਆਂ ਕਿ ਇਸ 'ਚ ਪਾਰਟੀਸਪੇਟ ਕਰਦੀਆਂ ਐਂਡ ਸੈਪਟੈਂਬਰ ਅਕਤੂਬਰ 'ਚ ਸਾਡੀਆਂ ਇਵੈਂਟ ਸਟਾਰਟ ਹੋ ਜਾਂਦੀਆਂ। ਕ੍ਰਿਕਟ ਦੀ ਆਪਣੀ ਲੀਗ ਹੈਗੀ ਹੈ, ਵਾਲੀਬਾਲ ਦੀ ਆਪਣੀ ਹੈ, ਬਾਸਕਟਬਾਲ ਦੀ ਆਪਣੀ ਹੈ, ਫੁੱਟਬਾਲ ਦੀ ਆਪਣੀ ਹੈ। ਇੰਟਰਨੈਸ਼ਨਲ ਸਟੂਡੈਂਟਸ ਦਾ ਜਿਹੜਾ ਹੈ ਉਹ ਰੁਝਾਨ ਜ਼ਿਆਦਾ ਹੈਗਾ। ਉਹ ਸ਼ਾਮ ਨੂੰ ਵੀ ਹਰ ਰੋਜ਼ ਆ ਕੇ ਇੱਥੇ ਸੌਕਰ ਖੇਡਦੇ ਨੇ, ਉਹਨਾਂ ਦਾ ਫਿਟਨੈਸ ਲੈਵਲ ਵੀ ਥੋੜ੍ਹਾ ਬੈਟਰ ਹੈਗਾ। ਹਾਲਾਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੰਡੀਅਨ ਸਟੂਡੈਂਟਸ ਵੀ ਇਸ ਪਾਸੇ ਆਉਣ ਤੇ ਹੁਣ ਉਹਨਾਂ ਦਾ ਪਾਰਟੀਸਪੇਸ਼ਨ ਵੱਧ ਰਿਹਾ, ਉਹਨਾਂ ਦਾ ਵੀ ਰੁਝਾਨ ਵੱਧ ਰਿਹਾ ਤੇ ਉਹ ਵੀ ਥੋੜ੍ਹਾ ਜਿਹਾ ਫੋਕਸ ਕਰ ਰਹੇ ਨੇ ਕਿ ਇਹਨਾਂ ਗੇਮਾਂ ਵਿੱਚ, ਜਿਵੇਂ ਸਰ ਨੇ ਦੱਸਿਆ, ਬੈਸਟ ਐਥਲੀਟ ਸਾਡਾ ਇੰਡੀਅਨ ਹੀ ਹੈ। ਐਂਡ ਜੀ।
ਮੈਂ ਦੇਖ ਰਿਹਾ ਸੀਗਾ ਕਿ ਤੁਸੀਂ ਪ੍ਰਾਈਜ਼ ਵੰਡ ਰਹੇ ਸਾਰੇ ਦੇ ਰਹੇ ਸੀਗੇ, ਮੈਡਲਸ ਦੇ ਰਹੇ ਸੀ, ਸਰਟੀਫਿਕੇਟ ਦੇ ਰਹੇ ਸੀ। ਤਕਰੀਬਨ ਕਿੰਨੇ ਬੱਚਿਆਂ ਨੇ, ਸਟੂਡੈਂਟਸ ਨੇ ਇਹਦੇ ਵਿੱਚ ਹਿੱਸਾ ਲਿਆ ਔਰ ਕਿੰਨੇ ਜਿਹੜੇ ਨੇ ਵਿਨ ਕੀਤੇ ਨੇ, ਇੱਥੇ ਤੱਕ ਆਪਣੀ ਮਿਹਨਤ ਜਿਹੜੀ ਉਹਨਾਂ ਦੇ ਰੰਗ ਲਿਆ ਦੇਖਣ ਨੂੰ ਮਿਲੀ ਹੈ?
ਦੇਖੋ, ਇਹਦੇ ਵਿੱਚ ਅਰਾਊਂਡ 4200 ਸਟੂਡੈਂਟਸ ਨੇ ਪਾਰਟੀਸਪੇਟ ਕੀਤਾ ਤੇ ਇਹ ਤਾਂ ਜਿਹੜੀ ਸੀ ਇਹ ਮੇਰੇ ਖਿਆਲ ਚੌਥੀ ਜਾਂ ਪੰਜਵੀਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੀਗੀ। ਅਸੀਂ ਸਵੇਰ ਦੀ ਹੀ ਸਟਾਰਟ ਕੀਤੀ ਹੋਈ ਹੈ। ਕੁਝ ਕਾਫੀ ਇਵੈਂਟਸ ਦੀ ਅਸੀਂ ਲਾਸਟ ਵੀਕ ਹੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰ ਲਈ ਸੀ ਐਂਡ ਮੇਰੇ ਖਿਆਲ ਨਾਲ 500-600 ਸਟੂਡੈਂਟਸ ਨੇ ਜਿਨ੍ਹਾਂ ਨੇ ਅਲੱਗ-ਅਲੱਗ ਇਵੈਂਟਸ ਦੇ ਵਿੱਚ, ਗਰੁੱਪ ਇਵੈਂਟਸ ਤੇ ਇੰਡੀਵਿਜੂਅਲ ਇਵੈਂਟਸ ਦੇ ਵਿੱਚ ਮੈਡਲਸ ਜਿੱਤੇ ਨੇ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ? ਆਓ ਪਲੀਜ਼ ਥੋੜ੍ਹਾ ਅੱਗੇ ਇੱਧਰ ਆਓ। ਹਾਂਜੀ।
Sir, sports, Seema Thakur. Sir, sports ਬੱਚਿਆਂ ਦੀ ਫਿਟਨੈਸ ਨੂੰ ਵਧਾਉਣ ਲਈ, ਉਹਨਾਂ ਦਾ ਮੈਂਟਲ ਲੈਵਲ, ਸਟ੍ਰੈਸ ਲੈਵਲ, ਤੁਹਾਨੂੰ ਪਤਾ ਹੈ ਪੜ੍ਹਾਈ ਨਾਲ ਸਟ੍ਰੈਸ ਲੈਵਲ ਕਿੰਨਾ ਜ਼ਿਆਦਾ ਹੋ ਜਾਂਦਾ। ਸਪੋਰਟਸ ਨਾਲ ਇਹ ਕਿ ਬੈਸਟ ਤਰੀਕਾ ਹੈ ਕਿ ਸਟ੍ਰੈਸ ਲੈਵਲ ਨੂੰ ਰਿਲੀਵ ਕੀਤਾ ਜਾਵੇ। ਮੈਨੂੰ ਐਵੇਂ ਲੱਗਦਾ ਹੈ ਇੱਦਾਂ ਦੇ ਇਵੈਂਟ ਥਰੂ ਆਊਟ ਦਾ ਈਅਰ ਹੋਣੇ ਚਾਹੀਦੇ ਹੈ।
ਆਓ ਸਰ ਪਲੀਜ਼, ਕਿਸ ਤਰ੍ਹਾਂ ਦੇਖਦੇ ਹੋ ਇਸ ਆਲ ਓਵਰ sports day ਨੂੰ?
ਇਹ ਬਹੁਤ ਬਹੁਤ ਹੀ ਜਿਹੜੀ ਅੱਜ ਦੇ ਟਾਈਮ 'ਚ ਇੱਕ ਜ਼ਰੂਰੀ ਐਕਟੀਵਿਟੀ ਹੈ, ਜਿਹੜੀ ਸਿਰਫ ਕਾਲਜ ਸਕੂਲ 'ਚ ਨਹੀਂ, ਹਰ ਜਗ੍ਹਾ ਤੇ ਹੀ ਸਾਨੂੰ ਰਿਕੁਆਇਰਡ ਹੈ। ਜੋ ਸਾਡੀ ਫਿਟਨੈਸ ਔਰ ਹੈਲਥ ਨੂੰ ਲੈ ਕੇ ਪ੍ਰੋਬਲਮਸ ਆ ਰਹੀਆਂ, ਜੋ ਬੱਚਿਆਂ ਦੇ ਸਟ੍ਰੈਸ ਲੈਵਲ, ਜੋ ਸਕਰੀਨ ਟਾਈਮ ਵੱਧ ਗਿਆ ਤੇ ਉਹਨਾਂ ਦੀ ਫੋਕਸ ਜਿਹੜੀ ਹੈ ਬਹੁਤ ਘੱਟ ਚੁੱਕੀ ਹੈ, ਤਾਂ ਉਹਦੇ 'ਚੋਂ ਇਹਨਾਂ ਨੂੰ ਫਿਰ ਦੁਬਾਰਾ ਇੱਕ ਮੇਨ ਸਟਰੀਮ 'ਚ ਲਿਆਉਣ ਲਈ ਇਹੋ ਜਿਹੀ ਐਕਟੀਵਿਟੀਜ਼ ਦੇ ਉੱਤੇ ਬਹੁਤ ਹਰ ਪੱਧਰ ਤੇ ਸਾਨੂੰ ਯਤਨ ਕਰਨਾ ਚਾਹੀਦਾ ਹੈ ਤਾਂ ਕਿ ਬੱਚੇ ਸਪੋਰਟਸ ਵੱਲ ਆਉਣ ਔਰ ਫਿਟਨੈਸ ਔਰ ਇਹਨੂੰ ਸਮਝ ਸਕਣ ਤੇ ਕਾਫੀ ਅੱਗੇ ਵੱਧ ਸਕਣ, ਸਾਡਾ ਪੰਜਾਬ ਦਾ ਤੇ ਸਾਡੇ ਦੇਸ਼ ਦਾ ਨਾਮ ਉਚਾਈਆਂ ਤੇ ਲਿਜਾ ਸਕਣ। Thank you.
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।